ਗੁਰਮੁਖੀ ਦਾ ਬੇਟਾ।
ਸਤਿ ਸ਼੍ਰੀ ਅਕਾਲ ਦੋਸਤੋ ਸਭ ਨੂੰ। ਅੱਜ ਇੱਕ ਛੋਟਾ ਜਿਹਾ ਵਿਸ਼ਾ ਲੈ ਕੇ ਆਇਆ, ਟੌਪਿਕ ਜਿਹਨੂੰ ਕਹਿੰਦੇ ਆ। ਵਧੇਰੇ ਜਿਹੜੇ ਸਿੱਖਿਆ ਵਿਭਾਗ ਤੋਂ ਬਿਨਾਂ ਹੋਰ ਟੈਸਟਾਂ ਨੂੰ ਦਿੰਦੇ ਆ, ਉਹਨਾਂ ਨੂੰ ਇਹਦੇ 'ਚ ਬਹੁਤ ਜ਼ਿਆਦਾ ਦੁਚਿੱਤੀ ਹੁੰਦੀ ਆ, ਤੇ ਆਪਣੇ ਬੀਐਡ ਟੈਟ ਪਾਸ ਤੇ ਸਾਡੇ ਈਟੀਟੀ ਵਾਲੇ, ਉਹਨਾਂ ਨੂੰ ਵੀ ਇਹਦੇ 'ਚ ਦਿੱਕਤ ਹੁੰਦੀ ਹੈ ਕਾਫੀ। ਆਪਾਂ ਛੋਟਾ ਜਿਹਾ ਹੈ, 2-3 ਮਿੰਟ 'ਚ ਨਿਬੇੜਾਂਗੇ ਇਹਨੂੰ, ਬਾਕੀ ਗੱਲਾਂ ਰੋਜ਼ ਕਰਦੇ ਹੀ ਆ। ਕਿਰਿਆ ਦੇ ਦੋ ਰੂਪ ਨੇ, ਸਹਾਇਕ ਕਿਰਿਆ, ਸਸਰੰਗੀ ਕਿਰਿਆ। ਇੱਕੋ ਹੀ ਚੀਜ਼ ਹੁੰਦੀ ਹੈ ਪਰ ਉਲਝਾ ਬਹੁਤ ਜ਼ਿਆਦਾ ਹੈ। ਕਦੋਂ ਇਹ ਸਸਰੰਗੀ ਕਿਰਿਆ ਹੁੰਦੀ ਹੈ, ਕਦੋਂ ਇਹ ਸਹਾਇਕ ਕਿਰਿਆ ਹੁੰਦੀ ਹੈ, ਇਹ ਆਪਾਂ ਅੱਜ ਕਰਾਂਗੇ। ਛੇਤੀ ਛੇਤੀ ਧਿਆਨ ਨਾਲ ਦਿਮਾਗ ਨੂੰ ਬਿਲਕੁਲ ਐ ਸੰਤੁਲਨ ਕਰਕੇ ਸਮਝੋ, ਬਹੁਤ ਸੌਖਾ ਹੈ। ਰਾਮ ਬਾਜ਼ਾਰ ਜਾ ਰਿਹਾ ਹੈ। ਸਾਥੀਓ, ਇਹਦੇ ਚ ਜਾ ਇਹ ਹੈਗਾ ਮੂਲ ਕਿਰਿਆ, ਸੰਚਾਲਕ ਕਿਰਿਆ, ਸਹਾਇਕ ਕਿਰਿਆ। ਹੁਣ ਤੁਸੀਂ ਕਹੋਗੇ ਵੀ ਇਹ ਸਸਰੰਗੀ ਪੜਿਆ ਹੋਇਆ ਹੈ, ਸੀ, ਹਨ, ਸਨ, ਪਰ ਜਦੋਂ ਮੂਲ ਕਿਰਿਆ ਵਾਕ ਦੇ ਵਿੱਚ ਹੁੰਦੀ ਹੈ ਉਦੋਂ ਇਹ ਸਹਾਇਕ ਕਿਰਿਆ ਹੁੰਦੀ ਹੈ। ਇਹ ਮੁੰਡਾ ਰਾਮ ਹੈ। ਹੁਣ ਇਹ ਸਸਰੰਗੀ ਕਿਰਿਆ, ਕਿਉਂਕਿ ਇਹਦੇ ਵਿੱਚ ਮੂਲ ਕਿਰਿਆ ਨਹੀਂ ਗੀ। ਇਹ ਮੁੰਡਾ ਇਹਦਾ ਪੜਨਾਵੀ ਵਿਸ਼ੇਸ਼ਣ ਹੋ ਗਿਆ, ਜਾਂ ਇਹਨੂੰ ਤੁਸੀਂ ਨਿਸ਼ਚੈਵਾਚਕ ਪੜਨਾਵ ਵਿੱਚ ਵੀ ਆ ਜਾਂਦਾ ਹੈ। ਰਾਮ ਇਹਦਾ ਨਾਵ ਆ ਗਿਆ ਜੀ, ਕਰਤਾ ਆ ਗਿਆ ਨਾਵ। ਠੀਕ ਹੈ ਜੀ। ਹੁਣ ਇਹਦੇ ਚ ਮੂਲ ਕੇ ਮੁੱਖ ਕਿਰਿਆ ਹੈ ਹੀ ਨਹੀਂ। ਕੀ ਕਰ ਰਿਹਾ ਹੈ, ਖਾ ਰਿਹਾ ਹੈ, ਪੀ ਰਿਹਾ ਹੈ, ਸੌਂ ਰਿਹਾ ਹੈ। ਜਦੋਂ ਮੂਲ ਕਿਰਿਆ, ਮੁੱਖ ਕਿਰਿਆ, ਜਦੋਂ ਮੁੱਖ ਕਿਰਿਆ ਵਾਕ ਦੇ ਵਿੱਚ ਹੋਵੇ ਤੇ ਉਹਦੇ ਪਿੱਛੇ ਹੈ, ਹਨ, ਸੀ, ਸਨ ਆਦਿ ਲੱਗਿਆ ਹੋਵੇ ਤਾਂ ਉਹ ਸਹਾਇਕ ਕਿਰਿਆ ਹੁੰਦੀ ਹੈ। ਪਰ ਜਦੋਂ ਵਾਕ ਦੇ ਵਿੱਚ ਮੂਲ ਕਿਰਿਆ ਨਹੀਂ ਗੀ, ਮਤਲਬ ਕਿਰਿਆ ਵਿੱਚ ਕੋਈ ਹੈ ਹੀ ਨਹੀਂ ਗੀ, ਹੋ ਹੀ ਨਹੀਂ ਰਹੀ, ਤੇ ਵਾਕ ਨੂੰ ਪੂਰਾ ਇਦਾਂ ਕੀਤਾ ਜਾਂਦਾ ਹੈ ਹਨ ਨਾਲ, ਤਾਂ ਉਦੋਂ ਇਹਨੂੰ ਸਸਰੰਗੀ ਕਿਰਿਆ ਕਹੀ ਜਾਂਦੀ ਹੈ। ਇਹ ਹੁਣ ਸਸਰੰਗੀ ਕਿਰਿਆ। ਉਮੀਦ ਕਰਦਾ ਤੁਹਾਨੂੰ ਸਮਝ ਆ ਗਈ ਹੋਊਗੀ। ਬਹੁਤ ਸੌਖਾ ਜਿਹਾ ਲੌਜਿਕ ਹੈ। ਅਕਸਰ ਸਮਝ ਨਹੀਂ ਆਉਂਦਾ ਸਾਥੀਆਂ ਨੂੰ, ਬਹੁਤਿਆਂ ਨੂੰ। ਸਮਝ ਲੈਣਾ ਬਹੁਤ ਵਧੀਆ ਢੰਗ ਨਾਲ, ਇਹ ਆਰਾਮ ਜਿਹਾ ਹੈਗਾ ਬਿਲਕੁਲ।
ਸੌਖਾ ਬਿਲਕੁਲ, ਥੋੜਾ ਜਿਹਾ ਧਿਆਨ ਨਾਲ ਸੋਚਿਓ ਬਸ, ਆਪਣੇ ਵਾਕ ਕਿਤਾਬ ਦੇ ਵਿੱਚੋਂ ਦੇਖ ਕੇ ਬਣਾਇਓ। ਬਹੁਤ ਸੌਖਾ ਵਿਸ਼ਾ ਹੈ। ਜਿਹੜੇ ਸਾਥੀ ਸਾਡੇ ਕੰਪੀਟੀਟਿਵ ਪੇਪਰ ਨਾਲ ਤਿਆਰੀ ਕਰਦੇ, ਉਹਨਾਂ ਨੂੰ ਬਹੁਤ ਕਨਫਿਊਜ਼ਨ ਹੁੰਦੀ ਹੈ। ਉਹਨਾਂ ਚੋਂ ਇੱਕ ਸਾਥੀ ਦਾ ਫੋਨ ਆਇਆ ਸੀ, ਉਹਨਾਂ ਨੇ ਇਹ ਸਮਝਣ ਦੀ ਮਤਲਬ ਕੀਤੀ ਸੀ ਬੇਨਤੀ ਵੀ ਕਰਿਓ। ਹੁਣ ਇਹ ਤੋਂ ਬਾਅਦ ਇੱਕ ਅਖਾਣ ਤੇ ਮੁਹਾਵਰੇ ਦੀ ਵੀ ਆਈ ਹੋਈ ਹੈ, ਇੱਕ ਭੈਣ ਨੇ ਕੀਤਾ ਸੀਗਾ ਫੋਨ ਮੈਸੇਜ, ਉਹ ਵੀ ਇੱਕ ਦੋ ਦਿਨ ਤੱਕ ਬਣਾ ਦੇਵਾਂਗੇ ਚੰਗੀ ਤਰ੍ਹਾਂ। ਸੋ ਇਹ ਸਮਝ ਲੈਣਾ ਬਿਲਕੁਲ, ਜਦੋਂ ਮੂਲ ਕਿਰਿਆ ਵਾਕ ਦੇ ਵਿੱਚ ਹੈਗੀ ਹੈ ਤਾਂ ਇਹ ਹੈ ਹਨ, ਇਹਨਾਂ ਨੂੰ ਸਹਾਇਕ ਕਿਰਿਆ ਕਿਹਾ ਜਾਂਦਾ। ਜਦੋਂ ਮੂਲ ਕਿਰਿਆ ਵਿੱਚ ਨਹੀਂ ਗੀ, ਕਿਉਂਕਿ ਕੰਮ ਕੋਈ ਨਹੀਂ ਹੋ ਰਿਹਾ, ਸਿਰਫ ਜਾਣਕਾਰੀ ਦਿੱਤੀ ਗਈ ਹੈ ਵੀ ਇਹ ਮੁੰਡਾ ਰਾਮ ਹੈ, ਉਦੋਂ ਇਹ ਸਸਰੰਗੀ ਕਿਰਿਆ ਕਹੀ ਜਾਊਗੀ। ਸੋ ਧੰਨਵਾਦ ਸਾਥੀਓ, ਧਿਆਨ ਨਾਲ ਸਮਝਿਆ ਕਰੋ, ਵਿਆਕਰਨ ਬਹੁਤ ਸੌਖਾ ਹੈ ਜੇ ਸਮਝਣ ਲੱਗ ਜਾਈਏ ਤਾਂ।
ਗੁਰਮੁਖੀ ਦਾ ਬੇਟਾ।